ਇੱਕੋ ਦੇ ਕਿ ਜਾਂ ਹੋਰ ਵੇਖਣਾ ਮਾੜਾ?
ਨੀਚੇ ਨੂੰ ਕਰਾਂ ਮਿੱਟੀ ਵੱਲ, ਨੀਚੇ ਨੂੰ ਕਰਾਂ।
ਹਾਂਜੀ ਭਲਵਾਨ ਜੀ। ਕੌਣ ਵੀਰ?
ਆਓ ਚੱਲੀਏ। ਗੋਰਾ ਕਿੱਥੇ ਗਿਆ? ਗੋਰੇ, ਆ ਚੱਲੀਏ।
ਇੱਧਰ ਵੇਖ, ਆ ਬੰਨੇ ਵੇਖ ਇੱਧਰ, ਆ ਬੰਨੇ ਝਾਤੀ ਮਾਰ।
ਮਿੱਤਰੋ, ਬਹੁਤ ਨੁਕਸਾਨ ਹੋ ਗਿਆ ਰਮਦਾਸ ਦੇ ਲਾਗੇ, 15-20 ਪਿੰਡਾਂ 'ਚ ਪਾਣੀ ਆ ਗਿਆ ਵਾ। ਤੇ ਅਜੇ ਪਿੱਛੋਂ ਬਹੁਤ ਪਾਣੀ ਕਹਿੰਦੇ ਆਉਣ ਡਿਆ ਵਾ, ਤਿੰਨਾਂ ਚਵਾਂ ਥਾਵਾਂ ਤੋਂ ਬੰਨ੍ਹ ਟੁੱਟ ਗਿਆ ਤੇ ਬਹੁਤ ਨੁਕਸਾਨ ਹੋ ਗਿਆ ਰਮਦਾਸ ਦੇ ਲਾਗੇ ਬੰਨੇ 15-20 ਪਿੰਡਾਂ 'ਚ ਹੁਣ ਤੱਕ।
ਕੋਈ ਨਹੀਂ ਯਾਦ ਕਰਦਾ। ਹੁਣ ਅੱਗੇ ਪਾਣੀ ਵੇਖ।
ਹਾਂਜੀ ਮਿੱਤਰੋ, ਰਮਦਾਸ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੀ ਸਮਾਧ, ਗੁਰਦੁਆਰਾ ਸਾਹਿਬ ਦੇ ਵਿੱਚੋਂ ਦੀ ਪਾਣੀ ਜਿਹੜਾ ਉਹ ਚੱਲਣ ਡਿਆ ਵਾ।
ਨਹੀਂ, ਆਂਹਦੇ ਬਾਹਰ ਲਾ ਲਈਏ ਵੀ, ਮੈਂ ਕਿਹਾ।
ਇੱਧਰ ਆ ਪਾਰਕਿੰਗ ਵਾਲੀ ਸਾਈਡ ਜਿੱਥੇ ਆ ਦੁਕਾਨਾਂ ਦਕੂਨਾਂ ਜਿਹੀਆਂ ਲੱਗਦੀਆਂ ਹੁੰਦੀਆਂ ਸੀ, ਤੇ ਉਧਰ ਵੇਖੋ ਪਾਣੀ ਉਹਦੇ ਵਿੱਚ ਪੂਰਾ ਐਂ ਖਲੋਤਾ ਆ, ਪਾਣੀ ਚੱਲਣ ਡਿਆ ਇੱਧਰਲੀ ਸਾਈਡ ਨੂੰ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਬਸ ਅੰਦਰ ਐਂਟਰ ਨਹੀਂ ਹੋਇਆ ਹਲੇ ਪਾਣੀ, ਬਾਹਰ ਇਹਦੇ ਉੱਪਰੋਂ ਦੀ ਪਾਣੀ ਚੱਲਣ ਡਿਆ ਪੂਰਾ ਫੁੱਲ। ਤੇ ਇੱਧਰ ਖੇਤਾਂ ਖੂਤਾਂ ਦੇ ਵਿੱਚ ਤੇ ਪਾਣੀ ਆ ਚੁੱਕਾ ਪੂਰਾ। ਆਹ ਜਗ੍ਹਾ ਗੁਰਦੁਆਰੇ ਲਈ ਉੱਚੀ ਹੋਣ ਕਰਕੇ ਥੋੜ੍ਹਾ ਜਿਹਾ ਬਸ ਬਚਾਅ ਆ ਇੱਧਰ, ਬਾਕੀ ਇੱਧਰੋਂ ਦੀ ਤੇ ਪਾਣੀ ਜਿਹੜਾ ਉਹ ਖੇਤਾਂ ਦੇ ਵਿੱਚ ਪੂਰਾ ਆ ਚੁੱਕਾ ਆ। ਅਜੇ ਤੇ ਕੰਮ ਮਤਲਬ ਸ਼ੁਰੂ ਹੋਇਆ ਵਾ, ਅਜੇ ਹੋਰ ਪਾਣੀ ਜਿਹੜਾ ਉਹ ਪਿੱਛੋਂ ਬੜੀ ਸਪੀਡ ਦੇ ਨਾਲ ਆ ਰਿਹਾ ਵਾ। ਚਲੋ ਬਾਕੀ ਮਿਹਰ ਕਰੇ ਬਾਬਾ ਜੀ ਸਾਰਿਆਂ ਤੇ, ਵਾਹਿਗੁਰੂ ਕਿਰਪਾ ਕਰੇ, ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਜਿਹੜੀ ਕੁਦਰਤੀ ਆਫਤ ਆਈ ਹੈ, ਇਹਦੇ ਨਾਲ ਹੁਣ ਚਲੋ ਨਜਿੱਠਣਾ ਪੈਣਾ ਜਿੱਦਾਂ ਵੀ ਆ। ਬਾਕੀ ਆਹ ਮੁੰਡੇ ਆਪਣੇ ਸੇਵਾ ਕਰਨ ਡਏ ਆ।
ਹੁਣ ਮੰਨ ਲਓ ਸੜਕ ਕਿਹਦਾ ਕੀ ਬਣਿਆ ਥੱਲੇ, ਕੀ ਨਹੀਂ ਬਣਿਆ।
ਦਿਖ ਨਹੀਂ ਡਿਆ ਕੁਝ।
ਦਿਖਣ ਕੱਖ ਨਹੀਂ ਡਿਆ। ਮੰਨ ਲਾ ਜਿਹੜਾ ਪੈ ਗਿਆ ਉਹਦੇ ਵਿੱਚ ਹੋ ਗਿਆ।
ਆਹ ਵੇਖੋ ਵਾਹਿਗੁਰੂ ਜੀ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਰਮਦਾਸ, ਪਾਣੀ ਜਿਹੜਾ ਉਹ ਇੰਨਾ ਨਾ ਪਾਣੀ ਗੋਡਿਆਂ ਗੋਡਿਆਂ ਤੱਕ ਮਤਲਬ ਪਾਰਕਿੰਗ ਦੇ ਵਿੱਚ ਖਲੋਤਾ ਆ। ਤੇ ਆ ਵੀਰ ਹੁਣੀ ਆਪਣੇ ਡੇ ਸੇਵਾ ਕਰਨ ਡੇ ਆ, ਰਾਸ਼ਨ ਪਹੁੰਚਾਉਣ ਡੇ ਆ ਪਿੰਡਾਂ ਤੱਕ।
ਜਸਵੀਰ ਅੱਗੇ ਭੱਜ ਗਿਆ ਤੇ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਰਮਦਾਸ ਦੇ ਲਾਗੇ ਬੰਨੇ ਪਿੰਡਾਂ ਦੇ ਵਿੱਚ।
ਫੜੋ, ਫੜੋ ਯਾਰ।
ਪਤੀਲਾ ਫੜੋ, ਸੇਵਾ ਕਰੋ ਨਾਲ।
ਅਰੇ ਉਹ ਪਰੇ ਪਤੀਲਾ ਜਿਹੜਾ ਉਹ ਵੀ ਫੜ।
ਫੜੋ, ਫੜੋ।
ਹਾਂਜੀ ਵਾਹਿਗੁਰੂ ਜੀ, ਇੱਧਰ ਆ ਵੇਖੋ, ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਪਾਣੀ ਜਿਹੜਾ ਉਹ ਫਿਰਨ ਡਿਆ ਇੱਥੇ। ਆਹ ਸਾਹਮਣੇ ਲੰਗਰ ਹਾਲ ਆ ਤੇ ਇੱਧਰ ਆ ਇੱਥੇ ਪਾਣੀ ਫਿਰਨ ਡਿਆ ਵਾ। ਆ ਵੇਖੋ ਪੂਰਾ ਪਾਣੀ ਚੱਲਣ ਡਿਆ ਮਤਲਬ। ਆਹ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਰਮਦਾਸ, ਇਹਦੇ ਵਿੱਚ ਹਾਲੇ ਇਹ ਆ ਕਿ ਇਹ ਉੱਪਰ ਪਰਕਰਮਾ ਵਿੱਚ ਬਚਾਅ ਆ ਪਾਣੀ ਦਾ, ਪਰ ਜੇ 2-4 ਘੰਟੇ ਵੀ ਪਾਣੀ ਹੋਰ ਚੱਲ ਗਿਆ ਤੇ ਮੈਨੂੰ ਲੱਗਦਾ ਕਿ ਪਾਣੀ ਇੱਥੇ ਪਰਕਰਮਾ ਤੱਕ ਮਾਰ ਕਰੂਗਾ। ਆਹੋ, ਉਹਦੇ ਵਿੱਚ ਜਿਹੜੇ ਬੇਸਮੈਂਟ ਵਿੱਚ ਵੜਨ ਈ ਵਾਲਾ ਬਸ ਉਹ ਮੋਰਿਆਂ ਥਾਣੀ ਦੇ।
ਹਾਂ।
ਹਜੇ ਤਾਂ ਪਾਣੀ ਕਿਹੜਾ ਬੰਦ ਹੋ ਗਿਆ, ਆਉਣ ਈ ਡਿਆ ਵਾ।
ਬੱਤੀ ਨਹੀਂ ਬੜੀ ਗੋਪੀ।
ਵੇਖੋ ਮਿੱਤਰੋ, ਚਾਰੇ ਪਾਸੇ ਪਾਣੀ ਪਾਣੀ ਹੋ ਗਿਆ ਗੁਰਦੁਆਰਾ ਸਾਹਿਬ ਸੱਚਖੰਡ ਸਮਾਧ ਬਾਬਾ ਬੁੱਢਾ ਸਾਹਿਬ ਜੀ। ਤੇ ਵੇਖੋ ਵੀਰ ਜੀ, ਇਹਦੇ ਚਾਰ ਚੁਫੇਰੇ ਕਿੰਨਾ ਕਿੰਨਾ ਪਾਣੀ ਜਿਹੜਾ ਉਹ ਭਰ ਗਿਆ ਆ।
6 ਫੁੱਟ ਦੀ ਵਾਲਾ ਯਾਰ। ਆਹੋ, ਤੇ ਫੇਰ 5 ਫੁੱਟ ਤੋਂ ਉਹ ਸੱਚਾ, ਫੇਰ ਉਹ ਸੱਚਾ।
ਇੱਥੇ ਆ ਸਾਰੇ ਝੋਨਾ ਲੱਗਾ ਸੀ ਤੇ ਜਿਹੜਾ ਹੁਣ ਦਿਖਦਾ ਵੀ ਨਹੀਂ ਪਿਆ, ਮਤਲਬ ਪਾਣੀ ਉੱਤੋਂ ਦੀ ਚੱਲਣ ਡਿਆ ਪੂਰਾ।
ਉਹ ਕੁੱਤਾ ਵਿਚਾਰਾ ਕਿਤੇ ਬੱਝਾ ਇੱਥੇ। ਅਭੀ ਯਹਾਂ ਮੈਂ
ਇੱਧਰ ਆਪਣੇ ਵੀਰ ਭਰਾ ਜਿਹੜੇ ਡੰਗਰ, ਜਿਹੜੇ ਮੱਝਾਂ, ਉਹ ਆਪਣੀਆਂ ਸੇਫ ਥਾਵਾਂ ਤੇ ਲੈ ਕੇ ਜਾਣ ਡੇ ਆ। ਕਹਿੰਦੇ ਚਾਰ ਪੰਜ ਥਾਵਾਂ ਤੋਂ ਬੰਨ੍ਹ ਟੁੱਟ ਗਿਆ ਵਾ। ਤੇ ਇੱਧਰ ਕਾਰ ਸੇਵਾ ਵਾਲੇ ਬਾਬੇ ਵੀ ਪਹੁੰਚ ਚੁੱਕੇ ਆ, ਗੁਰੂ ਕੇ ਬਾਗ ਵਾਲੇ, ਤੇ ਸੇਵਾ ਦੇ ਪ੍ਰਬੰਧ ਪੂਰੇ ਚੱਲਣ ਡੇ ਆ। ਜਿਨ੍ਹਾਂ ਵੀਰਾਂ ਨੂੰ, ਸੰਗਤਾਂ ਨੂੰ ਰਾਸ਼ਨ ਪਾਣੀ ਦੀ ਜਾਂ ਕਿਸੇ ਵੀ ਚੀਜ਼ ਦੀ ਲੋੜ ਆ ਤੇ ਉਹ ਬਾਬਾ ਜੀ ਨਾਲ ਕਨੈਕਟ ਕਰ ਸਕਦਾ ਆ।
ਬਾਕੀ ਹਾਲੇ ਤੱਕ ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ ਪਹੁੰਚੀ ਇੱਥੇ। ਮੰਤਰੀ ਤੇ ਆਪਣਾ ਆਉਂਦੇ, ਫੇਰਾ ਫੂਰਾ ਮਾਰ ਕੇ ਤੇ ਬਸ ਫੋਟੋਆਂ ਫੂਟੋਆਂ ਖਿੱਚ ਕੇ ਤੁਰ ਕੇ ਬਣਦੇ ਆ। ਤੇ ਬਾਬੇ ਕਾਰ ਸੇਵਾ ਵਾਲੇ ਇੱਥੇ ਪੂਰੇ ਡਟੇ ਆ। ਤੇ ਬਾਕੀ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਇੱਥੇ ਜਿਹੜੇ ਸੇਵਾਦਾਰ ਵੀਰ ਆ, ਜਿਹੜੇ ਆਪਣੇ ਇਲਾਕੇ ਦੇ ਵਲੰਟੀਅਰ ਵੀਰ ਜਿਹੜੇ ਸੇਵਾ ਵਾਲੇ, ਉਹ ਪਹੁੰਚੋ ਇੱਥੇ, ਤਾਂ ਕਿ ਰਲ ਮਿਲ ਕੇ ਚਲੋ ਸਥਿਤੀ ਨੂੰ ਜਿਹੜਾ ਉਹ ਥੋੜਾ ਹੈਂਡਲ ਕੀਤਾ ਜਾ ਸਕੇ।
ਉਹ ਤਾਂ ਅੰਦਰ ਪਾਣੀ ਵੇ।
ਹੈਂ?
ਆਹ ਅੰਦਰ ਵੇ।
ਅੰਦਰਾਂ 'ਚ ਪਾਣੀ ਵੜ ਗਿਆ ਹਨਾ?
ਆਹੋ ਵੇ, ਸੇਵਾ ਕੇਂਦਰ ਡੁੱਬ ਗਿਆ।
ਉਹ ਵੀਰ ਜੀ, ramdas ਏਰੀਆ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਨਜ਼ਦੀਕ। ਹਾਲਾਤ ਪੂਰੇ ਜਿਹੜੇ ਉਹ ਬੱਤਰ ਹੋ ਚੁੱਕੇ ਆ। ਆਹ ਸਰਕਾਰੀ ਸਕੂਲ ਜਿਹੜਾ ਉਹ ਵੇਖ ਲਓ।
ਸਕੂਲ ਸਾਰਾ ਡੁੱਬ ਗਿਆ।
ਆਹ ਸਰਕਾਰੀ ਸਕੂਲ ਦੇ ਸੇਵਾ ਕੇਂਦਰ ਵੀਰ ਜੀ ਅੱਧਾ ਅੱਧਾ ਡੁੱਬ ਚੁੱਕਾ ਆ। ਆਹ ਵੇਖੋ ਵੀਰ ਜੀ, ramdas, ਪਾਣੀ ਪਾਣੀ ਸਾਰੇ ਪਾਸੇ। ਆਹ ਸਰਕਾਰੀ ਸਕੂਲ ਵੀਰ ਜੀ ਅੱਧਾ ਅੱਧਾ ਡੁੱਬ ਗਿਆ ਵਾ। ਤੇ ਆਪਣੇ ਭਰਾ ਜਿਹੜੇ ਉਹ ਸੇਵਾ ਡੇ ਕਰਨ। ਲੋਕਾਂ ਦੇ ਘਰਾਂ 'ਚ ਵੀਰ ਜੀ ਪਾਣੀ ਵੜ ਚੁੱਕਾ ਵਾ। ਆ ਵੀਰ ਭਰਾ ਆਪਣੇ ਲੋਕਾਂ ਨੂੰ ਸੇਫ ਜਗ੍ਹਾ ਤੇ ਲੈ ਕੇ ਬਾਹਰ ਜਾਣ ਡੇ ਆ ਉਹਨਾਂ ਦਾ ਸਮਾਨ ਸਮੂਨ। ਚੜਾ ਦਿਓ, ਚੜਾ ਦਿਓ ਗੋੜਾ, ਤਾਂ ਚੜਾ ਦਿਓ।
ਹੋਰ ਹੈਗਾ ਲੋ।
ਆ ਵੀਰ ਆਪਣੇ ਭਰਾ ਵਲੰਟੀਅਰ ਸੇਵਾ ਕਰਨ ਡਏ ਪੂਰੀ ਠੋਕ ਕੇ। ਕਿਸੇ ਵੀ ਹੋਰ ਵੀਰ ਭਰਾ ਨੇ ਕੋਈ ਸਮਾਨ ਇੱਧਰ ਉੱਧਰ ਖੜਨਾ ਤੇ ਸਾਡੇ ਨਾਲ ਕਨੈਕਟ ਕਰ ਸਕਦਾ ਵਾ। ਵੇਖੋ ਮਿੱਤਰੋ, ਬਹੁਤ ਪਾਣੀ ਆ ਰਮਦਾਸ ਵਾਲੇ ਚੌਂਕ 'ਚ।
ਹੁਣ ਭਰੀ ਛੜਕ।
ਗੋਡੇ ਗੋਡੇ ਪਾਣੀ ਚੜ੍ਹ ਚੁੱਕਾ ਤੇ ਹਾਲੇ ਪਾਣੀ ਦਾ ਲੈਵਲ ਜਿਹੜਾ ਉਹ ਵਧਣ ਹੀ ਡਿਆ ਵਾ।
ਸਵੇਰੇ ਤੇ ਵੇਲਾ ਕੁਝ ਵੀ ਨਹੀਂ।
ਬੜਾ ਪ੍ਰੈਸ਼ਰ ਆ ਪਾਣੀ ਦਾ ਲੈ ਵੀ ਇੱਥੇ ਕਿਤੇ।
ਇੱਥੇ ਹੋ ਗਏ।